ਬੜਾ 24 ਚ ਗੁਰਾਇਆ ਵਾਲਿਆਂ ਨੇ ਸੰਨੀ, ਦੋ ਮੁੰਡੇ ਸੰਨੀ ਨਾਂ ਦੇ ਸਰ।
ਹੋ ਗਏ।
ਨਹੀਂ, ਇਹ ਸ਼ੁਭਮ ਨੇ ਨਹੀਂ ਕੀਤੀ। ਹਾਂਜੀ, ਇਹ ਤੇ ਉਹ ਕਰਦੇ ਸੀ। ਮੈਂ ਉਹਨਾਂ ਨੂੰ ਮੈਂ ਕਿਹਾ ਵੀ ਕੱਲ੍ਹ ਨੂੰ ਕੋਈ ਜੋ ਇੱਕ ਸਾਲ ਹੋਰ ਇਹਦੇ ਵਿੱਚ।
ਐਨ ਹੋ ਜਾ ਨਿਸ਼ਾਨ ਜੀ ਪਿੱਛੇ ਨੂੰ।
ਤੇ ਫਿਰ ਸਾਹਿਬ ਕਹਿੰਦੇ ਨਹੀਂ, ਅੱਜ ਆਪਾਂ ਚੈੱਕ ਕਰ ਲਈਏ, ਆਪਾਂ ਨੂੰ ਕੁਛ ਹੋਰ ਗੇਨ ਹੋ ਜਾਊਗਾ ਤੇ ਆਪਾਂ ਅੱਗੇ ਉਹਦੇ ਮੁਤਾਬਕ ਕਰ ਲਾਂਗੇ।
ਹੋਰ ਹੋ ਜਾਓ।
ਹਾਂਜੀ।
ਲਿਓ ਲਿਓ ਲਿਓ।
ਇੱਥੇ ਇੱਥੇ ਰੁਕ ਜੀ ਬਸ ਮਾੜਾ ਜਿਹਾ।
ਬਾਕੀ ਸਰ ਉਹਨੂੰ ਆਪਾਂ ਉਹਦਾ ਫੋਟੋਆਂ ਚੈੱਕ ਕਰਕੇ ਵੇਖਦੇ ਹਾਂ ਕਿ ਗਾਣੇ ਬ੍ਰੈਡ ਨਾਲ ਕਰਦਾ ਮੈਚ ਜਿਹੜੇ ਨੇ ਇੱਥੋਂ ਆਏ ਉਧਰ ਅੱਗੇ ਦਾ ਅੱਗੇ ਕਰ ਦੇ।
ਲੰਘ ਜਾਓ, ਲੰਘ ਜਾਓ। ਬਖਸ਼ੀ ਖਾਨਾ ਆਉਂਦਾ ਯਾਰ।
ਚਲੋ ਆਓ, ਚਲੋ ਅੱਗੇ ਚਲੋ।
ਚਲੋ ਆਓ ਜੀ।
ਵਿੱਚ ਲੋੜ ਨਹੀਂ, ਠੀਕ ਹੈ। ਵੈਸੇ ਵਰ ਜਾ ਤਕੜੀ।
ਨਹੀਂ, ਪੇਜ ਤੇ ਪੜ੍ਹਦਾ ਸਾਡੇ ਚਮਨਲਾਲ ਦਾ ਮੁੰਡਾ ਤੇ ਸ਼ੁਭਮ ਪ੍ਰਕਾਸ਼, ਉਹ ਜੋ ਵੀ ਹੈ ਹਾਂਜੀ। ਅੱਛਾ, ਉਹ ਸਰ ਹਾਂਜੀ, ਆਪਣੇ ਏਰੀਏ ਦਾ ਸ਼ੁਭਮ ਆ ਜੀ, ਰਾਮਗੜ੍ਹ ਦਾ, ਤੇ ਇਹਨੂੰ ਹੈਗਾ ਅੱਜ ਕੱਲ੍ਹ ਇਹਨੇ ਇੱਧਰ ਪੈਂਦੀ ਸਾਰੇ ਦਾ। ਹਾਂਜੀ ਹਾਂਜੀ, ਮਾਮਲੇ ਸਾਰਾ ਨਹੀਂ ਪਤਾ। ਹਾਂਜੀ, ਕਰ ਦਿਓ ਸੈਂਡ। ਠੀਕ ਹੈ ਜੀ, ਠੀਕ। ਉਹਨੇ ਕਰਦੀ ਉਹ ਤਾਂ ਵੀ ਆਪਾਂ ਛਿੱਤਰ ਫੇਰਾਂਗੇ ਉਹਨੂੰ ਲਿਆ ਕੇ, ਜੇ ਉਹਨੇ ਕੀਤੀ ਹੈ। ਪਰਸ ਖਾਤੇ 'ਚ ਪਾਈ, ਪਾਲਕ ਨੇ ਪਾਤੀ ਇਹਦੀ ਵਾਈਫ ਦੇ, ਮਤਲਬ ਆਪਦੀ ਨੂੰਹ ਦੇ ਖਾਤੇ 'ਚ, ਕਾਜਲ ਦੇ। ਤੇ ਨਹੀਂ, ਉਹ ਇੱਥੇ ਹੀ ਹੈ ਸਰ। ਇਹ ਸਰ ਇੱਕ ਤਾਂ ਹੈਗਾ ਪ੍ਰਵੀਨ ਰਾਣੀ ਸਿਰਸਾ ਕੁੱਦੂ ਖੇੜੇ ਦਾ। ਇਹ ਸਾਗਰ ਸਿੰਘ ਆ ਸਾਨੂੰ ਦੇਸਰਾਜ ਰੋਡ ਕੰਟਰੈਕਟਰ ਆ, ਉਹਦੇ ਤੇ ਉਹ ਗੱਡੀ ਤੋਂ ਬਾਹਰ ਉਤਰ ਗਿਆ ਸੀ, ਬਾਅਦ 'ਚ ਹੋਈ ਆ, ਉਹ ਬਚ ਗਿਆ, ਜ਼ਖਮੀ ਨਹੀਂ ਹੋਇਆ।
ਗੱਡੀ ਬੁਲਟ ਪ੍ਰੂਫ ਕਰਕੇ
ਗੱਡੀ ਬੁਲਟ ਪ੍ਰੂਫ ਕਰਕੇ ਬਚ ਗਏ।
ਦੋ ਲੜਕਾ ਲੜਕੀ ਫੜੇ ਆ, ਕੀ ਮੈਟਰ ਆ ਪ੍ਰੋਪਰ, ਕਿੱਥੋਂ ਬਰਾਮਦੀ ਇਹਨਾਂ ਦੀ ਕੀਤੀ ਆ, ਕਿਉਂ, ਕੀ ਕੀ ਆ ਜੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਡਰੱਗ ਡਰਾਈਵ ਚਲਾਈ ਜਾ ਰਹੀ ਹੈ ਇਲਾਕੇ ਵਿੱਚ, ਥਾਣਾ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਫਿਲੌਰ ਦੀ ਲੇਡੀ ਏਐਸਆਈ ਅਮਨਦੀਪ ਕੌਰ ਤੇ ਉਸ ਦੀ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਹਾਈਵੇ ਦੇ ਫਿਲੌਰ ਤੋਂ ਗੁਰਾਇਆ ਸਾਈਡ ਨੂੰ ਜਾ ਰਹੇ ਸੀ ਕਿ ਮੁਠੱਡਾ ਕਲਾਂ ਫਾਟਕ ਦੇ ਨੇੜੇ ਇੱਕ ਬਰੀਜਾ ਗੱਡੀ ਵਾਈਟ ਕਲਰ ਦੀ ਖੜੀ ਮਿਲੀ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ਿਊਮ ਕਰਨ ਦੀ ਤਿਆਰੀ ਵਿੱਚ ਸੀ, ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜਾ PB 36 K 7296 ਮਿਲੀ ਆ। ਔਰ ਜਿਨ੍ਹਾਂ ਦੀ ਪੁੱਛਗਿੱਛ ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰਾਮਦ ਹੋਇਆ ਚਿੱਟਾ ਹੈਰੋਇਨ ਕੁਲਵਿੰਦਰ ਸਿੰਘ ਉਰਫ ਕਿੰਦਾ ਸਨ of Ram Prakash ਵਾਸੀ ਪਿੰਡ ਮਠੱਡਾ ਕਲਾਂ ਥਾਣਾ ਫਿਲੌਰ ਪਾਸੋਂ ਲੈ ਕੇ ਆਏ ਆ ਔਰ ਉਸ ਨੂੰ ਵੀ ਅਸੀਂ ਇਮੀਡੀਏਟ ਗ੍ਰਿਫਤਾਰ ਕਰ ਲਿਆ ਗਿਆ। ਅਤੇ ਜੋ ਇਹ ਲੜਕਾ, ਉਸਨੇ ਆਪਣੀ ਪਛਾਣ ਗੁਰਲੀਨ ਸਿੰਘ ਸਨ of Satnam Singh ਵਾਸੀ ਢੱਕੋਵਾਲ ਥਾਣਾ ਮੇਹਟੀਆਣਾ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਣਾ ਨਾਮ ਬਲਵਿੰਦਰ ਕੌਰ ਪਤਨੀ ਰਣਦੀਪ ਸਿੰਘ ਵਾਸੀ ਖਾਟੀ ਥਾਣਾ ਸਦਰ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ, ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 ਬੀ 6185 ਐਨਡੀਪੀਐਸ ਐਕਟ ਥਾਣਾ ਫਿਲੌਰ ਰਜਿਸਟਰਡ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਇਹ ਦੋਨੋਂ ਜਣੇ ਰਿਸ਼ਤੇਦਾਰੀ ਆ ਇਹਨਾਂ ਦੀ?
ਇਹ ਜੋ ਲੜਕਾ ਗੁਰਲੀਨ ਸਿੰਘ ਆ ਔਰ ਲੜਕੀ ਬਲਵਿੰਦਰ ਕੌਰ, ਇਹਦੀ ਸਕੀ ਭੂਆ ਦੀ ਬੇਟੀ ਆ ਔਰ ਇਹ ਇਕੱਠੇ ਜਿਹੜੇ ਆ ਅਡਿਕਟਡ ਨੇ, ਨਸ਼ਾ ਪੀਂਦੇ ਆ ਔਰ ਇੱਥੋਂ ਲਿਜਾ ਕੇ ਅੱਗੇ ਵੇਚਦੇ ਆ।
ਕੋਈ ਪਹਿਲੇ ਮੁਕੱਦਮੇ ਇਹਨਾਂ ਤੇ?
ਨਹੀਂ, ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਮਿਲਿਆ। ਇਹ ਫਸਟ ਮੁਕੱਦਮਾ ਇਹਨਾਂ ਦਾ।
ਕਿੱਥੇ ਵੇਚਣਾ ਸੀਗਾ ਲਿਆ ਕੇ ਇਹਨਾਂ ਨੇ?
ਇਹ ਆਪਣੇ ਉਧਰ ਪਿੰਡਾਂ ਵਿੱਚ, ਫਗਵਾੜੇ ਏਰੀਏ ਵਿੱਚ ਵੇਚਦੇ ਨੇ।
ਠੀਕ ਹੈ।
ਕੁਝ ਪੀ ਲੈਂਦੇ ਆ, ਕੁਝ ਵੇਚ ਦਿੰਦੇ ਨੇ।